ਪੁੱਤ ਨੇ ਕਿਹਾ ਕਿ ਮਾਂ ਸਮੁੰਦਰ ਦੇ ਵਿੱਚ ਡੁੱਬ ਗਈ, ਪਰ ਸਬੂਤ ਕਹਿੰਦੇ ਨੇ ਕਿ ਮਾਂ ਸਮੁੰਦਰ ਦੇ ਵਿੱਚ ਡੁੱਬੀ ਨਹੀਂ, ਪੁੱਤ ਨੇ ਉਸ ਨੂੰ ਮਾਰਿਆ ਹੈ। ਇਹਨਾਂ ਦੀ ਬੋਟ ਕਿਨਾਰੇ ਤੋਂ ਨਿਕਲ ਕੇ ਬਲੌਕ ਕੈਨੀਅਨ ਵੱਲ ਜਾ ਰਹੀ ਸੀ। ਇਹ ਸਮੁੰਦਰ ਦੇ ਵਿੱਚ ਕਈ ਮੀਲ ਦੂਰ ਇੱਕ ਇਲਾਕਾ ਹੈ ਜਿੱਥੇ ਲਹਿਰਾਂ ਬਹੁਤ ਜ਼ਿਆਦਾ ਖਤਰਨਾਕ ਹੁੰਦੀਆਂ ਨੇ, ਕਿਉਂਕਿ ਇਹ ਸਮੁੰਦਰੀ ਲਹਿਰ ਨੇ ਇਹਨਾਂ ਦੀ ਬੋਟ ਚਿਕਨ ਬਾਕਸ ਦਾ ਪਿਛਲਾ ਹਿੱਸਾ ਤੋੜ ਦਿੱਤਾ ਸੀ, ਜਿਸ ਕਾਰਨ ਇਹਨਾਂ ਵੱਲੋਂ ਲਿਆਂਦਾ ਗਿਆ ਸਮਾਨ ਵੀ ਸਮੁੰਦਰ ਦੇ ਵਿੱਚ ਇੱਧਰ ਉੱਧਰ ਡਿੱਗ ਪਿਆ। ਮਤਲਬ ਕਿ ਸੱਤ ਦਿਨਾਂ ਤੱਕ ਇਹ ਰਾਫਟ ਨੂੰ ਕੁਝ ਨਹੀਂ ਹੋਇਆ। ਉਹ ਸਮੁੰਦਰ ਦੇ ਵਿੱਚ ਭਿਆਨਕ ਲਹਿਰਾਂ ਦੇ ਵਿੱਚ ਦੀ ਗੁਜ਼ਰੀ, ਸਭ ਕੁਝ ਉਹਨੇ ਦੇਖਿਆ, ਪਰ ਜਿਵੇਂ ਹੀ ਨੇਥਨ ਸ਼ਿਪ ਦੇ ਉੱਪਰ ਚੜ੍ਹਦਾ ਹੈ, ਇਹ ਰਾਫਟ ਸਮੁੰਦਰ ਦੇ ਵਿੱਚ ਗਾਇਬ ਹੋ ਜਾਂਦੀ ਹੈ, ਤਬਾਹ ਹੋ ਜਾਂਦੀ। ਅੱਜ ਇੱਕ ਅਜਿਹੀ ਸੱਚੀ ਘਟਨਾ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ ਜਿਹੜੀ ਸੁਣਨ ਦੇ ਵਿੱਚ ਹੀ ਦਿਲ ਦਹਿਲਾਉਣ ਵਾਲੀ ਹੈ। ਇੱਕ ਮਾਂ ਤੇ ਉਸ ਦਾ ਪੁੱਤ ਮੱਛੀ ਫੜਨ ਦੇ ਲਈ ਸਮੁੰਦਰ ਦੇ ਵਿੱਚ ਜਾਂਦੇ ਨੇ, ਪਰ ਵਾਪਸ ਇਕੱਲਾ ਪੁੱਤ ਆਉਂਦਾ ਹੈ। ਮਾਂ ਅਚਾਨਕ ਕਿਵੇਂ ਗਾਇਬ ਹੋ ਗਈ ਤੇ ਪੁੱਤ ਨੇ ਸੱਤ ਦਿਨ ਇਕੱਲੇ ਸਮੁੰਦਰ ਦੇ ਵਿੱਚ ਕਿਵੇਂ ਸੰਘਰਸ਼ ਕੀਤਾ, ਇਹ ਸਾਰੀ ਸੱਚੀ ਘਟਨਾ ਵਿੱਚ ਮੋੜ-ਮੋੜ ਤੇ ਤੁਹਾਨੂੰ ਅਜਿਹੇ ਕਈ ਟਵਿਸਟ ਮਿਲਣਗੇ, ਕਈ ਅਜਿਹੇ ਰਾਜ ਮਿਲਣਗੇ, ਕਿਤੇ ਤੁਹਾਨੂੰ ਗੁੱਸਾ ਆਵੇਗਾ, ਕਦੇ ਤੁਹਾਨੂੰ ਤਰਸ ਆਵੇਗਾ, ਯਾਨੀ ਕਿ ਤੁਹਾਡੇ ਇਮੋਸ਼ਨ ਪੂਰੀ ਤਰ੍ਹਾਂ ਦੇ ਨਾਲ ਪਰਖੇ ਜਾਣਗੇ ਇਸ ਵੀਡੀਓ ਦੇ ਵਿੱਚ। ਤੇ ਕਦੇ-ਕਦੇ ਇਹ ਵੀਡੀਓ ਤੁਹਾਨੂੰ ਸਵਾਲਾਂ ਦੇ ਵਿੱਚ ਵੀ ਪਾ ਦੇਗੀ ਕਿ ਆਖਰਕਾਰ ਅਜਿਹਾ ਹੋਇਆ ਤਾਂ ਹੋਇਆ ਕਿਵੇਂ। ਪੁੱਤ ਨੇ ਕਿਹਾ ਕਿ ਮਾਂ ਸਮੁੰਦਰ ਦੇ ਵਿੱਚ ਡੁੱਬ ਗਈ, ਪਰ ਸਬੂਤ ਕਹਿੰਦੇ ਨੇ ਕਿ ਮਾਂ ਸਮੁੰਦਰ ਦੇ ਵਿੱਚ ਡੁੱਬੀ ਨਹੀਂ, ਪੁੱਤ ਨੇ ਉਸ ਨੂੰ ਮਾਰਿਆ ਹੈ। ਤੇ ਕੁਝ ਸਬੂਤ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਦੱਸਦੇ ਨੇ ਕਿ ਕਹਾਣੀ ਜਿੱਦਾਂ ਦੀ ਦਿਸ ਰਹੀ ਹੈ ਉਦਾਂ ਦੀ ਬਿਲਕੁਲ ਵੀ ਨਹੀਂ ਹੈ, ਇਹ ਕਾਫੀ ਜ਼ਿਆਦਾ ਗੁੰਝਲਦਾਰ ਹੈ। ਤੇ ਸਾਲਾਂ ਬਾਅਦ ਇਹੀ ਪੁੱਤ ਆਪਣੀ ਜ਼ਿੰਦਗੀ ਨੂੰ ਹਮੇਸ਼ਾ ਦੇ ਲਈ ਅਲਵਿਦਾ ਵੀ ਆਖ ਦਿੰਦਾ ਹੈ। ਆਖਰਕਾਰ ਸੱਚ ਕੀ ਸੀ, ਜਾਣਨ ਦੇ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ, ਬਹੁਤ ਜ਼ਿਆਦਾ ਇੰਟਰਸਟਿੰਗ ਵੀਡੀਓ ਹੋਣ ਵਾਲੀ ਹੈ। ਇਹ ਸੱਚੀ ਘਟਨਾ ਘਟੀ ਸੀ ਸਤਾਰਾਂ ਸਤੰਬਰ ਸੰਨ ਦੋ ਹਜ਼ਾਰ ਸੋਲਾਂ ਨੂੰ ਅਮਰੀਕਾ ਦੇ ਨਿਊ ਇੰਗਲੈਂਡ ਨਾਮ ਦੇ ਏਰੀਏ ਦੇ ਵਿੱਚ। ਅਮਰੀਕਾ ਦੇ ਇਸ ਏਰੀਏ ਦੇ ਨਾਲ ਹੀ ਟੱਚ ਕਰਦਾ ਹੈ ਅਟਲਾਂਟਿਕ ਮਹਾਸਾਗਰ, ਜਿੱਥੋਂ ਦੀਆਂ ਲਹਿਰਾਂ ਬਹੁਤ ਜ਼ਿਆਦਾ ਉੱਚੀਆਂ ਹੁੰਦੀਆਂ ਨੇ ਤੇ ਇੱਥੇ ਡੂੰਘਾਈ ਵੀ ਕਾਫੀ ਜ਼ਿਆਦਾ ਹੈ। ਸਤਾਰਾਂ ਸਤੰਬਰ ਸੰਨ ਦੋ ਹਜ਼ਾਰ ਸੋਲਾਂ ਨੂੰ ਸਮੁੰਦਰ ਦੇ ਵਿੱਚ ਦੋ ਜਾਣੇ ਨਿਕਲਦੇ ਨੇ। ਇੱਕ ਸੀ ਨੇਥਨ ਕਾਰਮਨ ਜਿਸ ਦੀ ਉਮਰ ਸੀ ਬਾਈ ਸਾਲ ਤੇ ਉਸ ਦੀ ਮਾਂ ਲਿੰਡਾ ਕਾਰਮਨ ਜਿਸ ਦੀ ਉਮਰ ਸੀ ਚੁਰੰਜਾ ਸਾਲ, ਚੁਰੰਜਾ ਇਅਰਸ। ਇਹ ਮਾਂ ਪੁੱਤ ਇਸ ਤੋਂ ਪਹਿਲਾਂ ਵੀ ਛੁੱਟੀਆਂ ਦੇ ਦੌਰਾਨ ਅਕਸਰ ਹੀ ਸਮੁੰਦਰ ਦੇ ਵਿੱਚ ਮੱਛੀਆਂ ਫੜਨ ਦੇ ਲਈ ਜਾਇਆ ਕਰਦੇ ਸੀ, ਪਰ ਇਸ ਵਾਰ ਇਹਨਾਂ ਦਾ ਪਲਾਨ ਥੋੜ੍ਹਾ ਜਿਹਾ ਅਲੱਗ ਸੀ। ਇਹ ਇੱਕ ਦਿਨ ਦੇ ਲਈ ਸਮੁੰਦਰ ਦੇ ਵਿੱਚ ਜਾ ਰਹੇ ਸੀ ਤੇ ਉੱਥੇ ਫਿਸ਼ਿੰਗ ਕਰਨੀ ਸੀ ਤੇ ਮਾਂ ਪੁੱਤ ਨੇ ਆਪਣੇ ਸਮਾਂ ਇਕੱਠਾ ਬਿਤਾਉਣਾ ਸੀ। ਜਿਹੜੀ ਬੋਟ ਦੇ ਉੱਪਰ ਇਹ ਸਵਾਰ ਹੋਏ ਉਸ ਦਾ ਨਾਮ ਸੀ ਚਿਕਨ ਪੌਕਸ। ਇਕੱਤੀ ਫੁੱਟ ਲੰਬੀ ਅਲਮੂਨੀਅਮ ਦੀ ਇਹ ਫਿਸ਼ਿੰਗ ਬੋਟ ਸੀ ਜਿਸ ਨੂੰ ਨੇਥਨ ਨੇ ਆਪ ਅੰਦਰੋਂ ਮੋਡੀਫਾਈ ਕੀਤਾ ਸੀ। ਨੇਥਨ ਨੇ ਆਪਣੀ ਯਾਤਰਾ ਦੇ ਲਈ ਪਾਣੀ ਦੀਆਂ ਬੋਤਲਾਂ, ਡੱਬਾ ਬੰਦ ਖਾਣਾ, ਸਨੈਕਸ, ਮੱਛੀਆਂ ਨੂੰ ਫੜਨ ਵਾਲੇ ਗੇਅਰ ਤੇ ਲਾਈਫ ਜੈਕਟ ਦੇ ਨਾਲ ਨਾਲ ਇੱਕ ਛੋਟਾ ਰਾਫਟ ਵੀ ਉਹਨਾਂ ਨੇ ਬੋਟ ਦੇ ਵਿੱਚ ਰੱਖ ਲਿਆ। ਰਾਫਟ ਇੱਕ ਛੋਟੀ ਜਿਹੀ ਕਿਸ਼ਤੀ ਹੁੰਦੀ ਹੈ ਜਿਹੜੀ ਹਵਾ ਦੇ ਨਾਲ ਫੁੱਲ ਜਾਂਦੀ ਹੈ। ਇਸ ਨੂੰ ਮੋਸਟਲੀ ਵਰਤਿਆ ਜਾਂਦਾ ਹੈ ਐਮਰਜੈਂਸੀ ਦੌਰਾਨ। ਐਮਰਜੈਂਸੀ ਸੁਰੱਖਿਆ ਕਿੱਟ ਵੀ ਨੇਥਨ ਨੇ ਬੋਟ ਦੇ ਵਿੱਚ ਰੱਖ ਲਈ ਸੀ। ਮਤਲਬ ਕਿ ਪ੍ਰੋਪਰ ਤਿਆਰੀ ਦੇ ਨਾਲ ਨੇਥਨ ਤੇ ਉਹਦੀ ਮਾਂ ਸਮੁੰਦਰ ਦੇ ਅੰਦਰ ਫਿਸ਼ਿੰਗ ਕਰਨ ਜਾ ਰਹੇ ਸੀਗੇ ਇੱਕ ਦਿਨ ਦੇ ਲਈ। ਤੇ ਮੋਸਟਲੀ ਅਮਰੀਕਾ ਦੇ ਅੰਦਰ ਸਾਰੇ ਕਰਦੇ ਵੀ ਇਦਾਂ ਨੇ, ਪ੍ਰੋਪਰ ਤਿਆਰੀ ਦੇ ਵਿੱਚ ਜਾਂਦੇ ਨੇ ਫਿਸ਼ਿੰਗ ਕਰਨ ਦੇ ਲਈ, ਹਰ ਇੱਕ ਚੀਜ਼ ਲੈ ਕੇ ਜਾਂਦੇ ਨੇ। ਇਹਨਾਂ ਦੀ ਬੋਟ ਕਿਨਾਰੇ ਤੋਂ ਨਿਕਲ ਕੇ ਬਲੌਕ ਕੈਨੀਅਨ ਵੱਲ ਜਾ ਰਹੀ ਸੀ। ਇਹ ਸਮੁੰਦਰ ਦੇ ਵਿੱਚ ਕਈ ਮੀਲ ਦੂਰ ਇੱਕ ਇਲਾਕਾ ਹੈ ਜਿੱਥੇ ਲਹਿਰਾਂ ਬਹੁਤ ਜ਼ਿਆਦਾ ਖਤਰਨਾਕ ਹੁੰਦੀਆਂ ਨੇ। ਸਟਾਰਟਿੰਗ ਦੇ ਵਿੱਚ ਸਮੁੰਦਰ ਵੀ ਸ਼ਾਂਤ ਸੀ ਤੇ ਮੌਸਮ ਵੀ ਬਿਲਕੁਲ ਠੀਕ ਠਾਕ ਸੀ। ਨੇਥਨ ਚੱਲਦੀ ਹੋਈ ਬੋਟ ਦੇ ਇੰਜਨ ਨੂੰ ਚੈੱਕ ਕਰਨ ਲੱਗ ਜਾਂਦਾ ਹੈ ਤੇ ਉਸ ਦੀ ਮਾਂ ਖਾਣਾ ਬਣਾਉਣ ਦੀ ਤਿਆਰੀ ਕਰਨ ਲੱਗ ਜਾਂਦੀ। ਦੋਨੇ ਗੱਲਬਾਤ ਕਰ ਰਹੇ ਸੀ ਤੇ ਹਾਸੇ ਮਜ਼ਾਕ ਦੇ ਵਿੱਚ ਇਹਨਾਂ ਦਾ ਸਫ਼ਰ ਵਧੀਆ ਕੱਟ ਰਿਹਾ ਸੀ। ਹਰ ਇੱਕ ਗੁਜ਼ਰਦੇ ਮੀਲ ਦੇ ਨਾਲ ਸਮੁੰਦਰ ਹੋਰ ਜ਼ਿਆਦਾ ਵਿਸ਼ਾਲ ਅਤੇ ਡੂੰਘਾ ਹੁੰਦਾ ਜਾ ਰਿਹਾ ਸੀ। ਅਚਾਨਕ ਮੌਸਮ ਬਦਲਿਆ ਤੇ ਅਸਮਾਨ ਦਾ ਰੰਗ ਵੀ ਗੂੜਾ ਹੋ ਗਿਆ। ਹਲਕੀ ਹਵਾ ਹੁਣ ਤੇਜ਼ ਹੋ ਗਈ, ਉੱਚੀਆਂ ਉੱਚੀਆਂ ਲਹਿਰਾਂ ਉੱਠਣ ਲੱਗ ਗਈਆਂ। ਨੇਥਨ ਨੂੰ ਇੱਕ ਆਵਾਜ਼ ਸੁਣਾਈ ਦਿੰਦੀ ਹੈ ਜਿਹੜੀ ਬੋਟ ਦੇ ਇੰਜਨ ਦੇ ਵਿੱਚੋਂ ਆ ਰਹੀ ਸੀ, ਜਿਵੇਂ ਕੋਈ ਉਸ ਦੇ ਨਾਲ ਚੀਜ਼ ਲੱਗ ਰਹੀ ਹੋਵੇ, ਇੰਜਨ ਦੇ ਵਿੱਚ ਕੋਈ ਚੀਜ਼ ਲੱਗ ਰਹੀ ਹੋਵੇ, ਖੁੱਲ੍ਹ ਗਈ ਹੋਵੇ। ਪਹਿਲਾਂ ਤਾਂ ਇਹਨਾਂ ਨੂੰ ਲੱਗਿਆ ਕਿ ਛੋਟੀ ਮੋਟੀ ਪ੍ਰੋਬਲਮ ਹੈ, ਪਰ ਕੁਝ ਹੀ ਮਿੰਟਾਂ ਬਾਅਦ ਇਹਨਾਂ ਨੇ ਦੇਖਿਆ ਕਿ ਬੋਟ ਦੇ ਤਲ ਦੇ ਵਿੱਚੋਂ ਪਾਣੀ ਆ ਰਿਹਾ ਹੈ। ਨੇਥਨ ਨੇ ਪੰਪ ਚਾਲੂ ਕਰ ਦਿੱਤਾ ਤੇ ਪੰਪ ਚਾਲੂ ਕਰਕੇ ਪਾਣੀ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ। ਸ਼ਾਮ ਤੱਕ ਸਮੁੰਦਰੀ ਲਹਿਰਾਂ ਹੋਰ ਵੀ ਉੱਚੀਆਂ ਹੋ ਗਈਆਂ ਤੇ ਬੋਟ ਦੇ ਅੰਦਰ ਪਾਣੀ ਵੀ ਚਾਰ ਗੁਣਾ ਸਪੀਡ ਦੇ ਨਾਲ ਭਰਨ ਲੱਗ ਗਿਆ। ਜਿਵੇਂ ਹੀ ਬੋਟ ਦੇ ਥੱਲੇ ਵਾਲੇ ਹਿੱਸੇ ਦੇ ਵਿੱਚ ਪਾਣੀ ਭਰਿਆ, ਬੋਟ ਦਾ ਇੰਜਣ ਬੰਦ ਹੋ ਗਿਆ। ਚਾਰੇ ਪਾਸੇ ਘੁੱਪ ਹਨੇਰਾ ਸੀ, ਦੂਰ ਦੂਰ ਤੱਕ ਬਸ ਸਮੁੰਦਰ ਹੀ ਸਮੁੰਦਰ ਤੇ ਸਮੁੰਦਰ ਦੀਆਂ ਉਹ ਡਰਾਵਣੀ ਲਹਿਰਾਂ ਦੀਆਂ ਆਵਾਜ਼ਾਂ। ਇਹਨਾਂ ਦੋਨਾਂ ਨੂੰ ਪਤਾ ਲੱਗ ਗਿਆ ਸੀ ਕਿ ਜਲਦੀ ਹੀ ਬੋਟ ਡੁੱਬਣ ਵਾਲੀ ਹੈ। ਇਹ ਰਾਫਟ ਨੂੰ ਬਾਹਰ ਕੱਢਦੇ ਨੇ ਤੇ ਉਹਨੂੰ ਤਿਆਰ ਕਰਨ ਲੱਗ ਜਾਂਦੇ ਨੇ ਜਲਦੀ ਤੋਂ ਜਲਦੀ ਰਾਫਟ ਦੇ ਵਿੱਚ ਬਹਿਣ ਦੇ ਲਈ। ਜਿਵੇਂ ਹੀ ਇਹਨਾਂ ਦੀ ਰਾਫਟ ਤਿਆਰ ਹੁੰਦੀ ਹੈ, ਇੱਕ ਵੱਡੀ ਸਮੁੰਦਰੀ ਲਹਿਰ ਆਉਂਦੀ ਹੈ ਤੇ ਲਿੰਡਾ ਨੂੰ ਆਪਣੇ ਨਾਲ ਵਹਾ ਕੇ ਲੈ ਜਾਂਦੀ ਹੈ, ਕਿਉਂਕਿ ਇਹ ਸਮੁੰਦਰੀ ਲਹਿਰ ਨੇ ਇਹਨਾਂ ਦੀ ਬੋਟ ਚਿਕਨ ਬਾਕਸ ਦਾ ਪਿਛਲਾ ਹਿੱਸਾ ਤੋੜ ਦਿੱਤਾ ਸੀ, ਜਿਸ ਕਾਰਨ ਇਹਨਾਂ ਵੱਲੋਂ ਲਿਆਂਦਾ ਗਿਆ ਸਮਾਨ ਵੀ ਸਮੁੰਦਰ ਦੇ ਵਿੱਚ ਇੱਧਰ ਉੱਧਰ ਡਿੱਗ ਪਿਆ। ਨੇਥਨ ਨੇ ਪੂਰੇ ਜ਼ੋਰ ਦੇ ਨਾਲ ਰਾਫਟ ਨੂੰ ਫੜੀ ਰੱਖਿਆ, ਪਰ ਉਹਦੀ ਮਾਂ ਸਮੁੰਦਰ ਦੀਆਂ ਲਹਿਰਾਂ ਦੇ ਵਿੱਚ ਕਿਤੇ ਵਹਿ ਗਈ। ਨੇਥਨ ਨੇ ਕੋਸ਼ਿਸ਼ ਵੀ ਕੀਤੀ ਆਪਣੀ ਮਾਂ ਲਿੰਡਾ ਨੂੰ ਬਚਾਉਣ ਦੇ ਲਈ, ਪਰ ਉਹਦੀ ਇਹ ਕੋਸ਼ਿਸ਼ ਕਾਮਯਾਬ ਨਹੀਂ ਹੋਈ ਤੇ ਸਮੁੰਦਰੀ ਪਾਣੀ ਲਿੰਡਾ ਨੂੰ ਆਪਣੇ ਨਾਲ ਹੀ ਵਹਾ ਕੇ ਲੈ ਗਿਆ। ਨੇਥਨ ਇਸ ਪੂਰੇ ਕਾਲੇ ਭਿਆਨਕ ਸਮੁੰਦਰ ਦੇ ਵਿੱਚ ਇਕੱਲਾ ਇੱਕ ਛੋਟੀ ਰਾਫਟ ਦੇ ਵਿੱਚ ਬੈਠਾ ਸੀ। ਨੇਥਨ ਨੂੰ ਬਿਲਕੁਲ ਵੀ ਇਸ ਚੀਜ਼ ਦਾ ਅੰਦਾਜ਼ਾ ਨਹੀਂ ਸੀ ਕਿ ਇਹੀ ਭਿਆਨਕ ਸਮੁੰਦਰ ਦੇ ਵਿੱਚ ਸੱਤ ਦਿਨ ਉਸਨੇ ਹੋਰ ਹਜੇ ਸਰਵਾਈਵ ਕਰਨਾ। ਜਿਵੇਂ ਹੀ ਅਗਲੇ ਦਿਨ ਸੂਰਜ ਦੀ ਪਹਿਲੀ ਕਿਰਨ ਆਉਂਦੀ ਹੈ ਤਾਂ ਨੇਥਨ ਆਪਣੇ ਆਲੇ ਦੁਆਲੇ ਜਿਹੜਾ ਉਸਦਾ ਬੋਟ ਦਾ ਸਮਾਨ ਖਿਲਰਿਆ ਪਿਆ ਸੀ, ਸਮੁੰਦਰ ਦੇ ਵਿੱਚ ਤੈਰ ਰਿਹਾ ਸੀ, ਉਸ ਨੂੰ ਇਕੱਠਾ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਵੇਂ ਕਿ ਪਾਣੀ ਦੀਆਂ ਬੋਤਲਾਂ, ਡੱਬਾ ਬੰਦ ਖਾਣਾ ਤੇ ਇੱਕ ਚਾਕੂ। ਨੇਥਨ ਸਾਵਧਾਨੀ ਨਾਲ ਸਾਰੇ ਸਮਾਨ ਨੂੰ ਇਕੱਠੇ ਕਰਕੇ ਰੱਖਦਾ, ਕਿਉਂਕਿ ਉਹਨੂੰ ਪਤਾ ਸੀ ਕਿ ਲੰਬੇ ਸਮੇਂ ਤੱਕ ਇਹੀ ਸਮਾਨ ਦੀ ਵਜ੍ਹਾ ਦੇ ਨਾਲ ਮੇਰੀ ਜਾਨ ਬਚ ਸਕਦੀ ਹੈ। ਨੇਥਨ ਇਹ ਖਾਣੇ ਅਤੇ ਪਾਣੀ ਨੂੰ ਬੜੀ ਲਿਮਟਿਡ ਤਰੀਕੇ ਦੇ ਨਾਲ ਵਰਤਦਾ ਹੈ ਤਾਂ ਕਿ ਉਹ ਲੰਬੇ ਸਮੇਂ ਤੱਕ ਇਸ ਨੂੰ ਚਲਾ ਸਕੇ। ਪਹਿਲਾ ਦਿਨ ਬੀਤਦਾ ਹੈ, ਦੂਸਰਾ ਦਿਨ ਆ ਜਾਂਦਾ ਹੈ। ਦੂਸਰੇ ਦਿਨ ਵੀ ਨੇਥਨ ਘੁੱਟ-ਘੁੱਟ ਕਰਕੇ ਪਾਣੀ ਪੀਂਦਾ ਹੈ ਤੇ ਥੋੜਾ-ਥੋੜਾ ਖਾਣਾ ਖਾਂਦਾ ਹੈ ਤਾਂ ਕਿ ਉਹ ਆਪਣੀ ਤਾਕਤ ਨੂੰ ਬਣਾਈ ਰੱਖੇ। ਦਿਨ ਰਾਤ ਇਹ ਇਨਸਾਨ ਸਮੁੰਦਰ ਦੇ ਵਿੱਚ ਇਕੱਲਾ ਸੀ ਤੇ ਠੰਡੀਆਂ ਹਵਾਵਾਂ ਉਸ ਦੀ ਚਮੜੀ ਦੇ ਵਿੱਚ ਦੀ ਲੰਘ ਕੇ ਜਾਂਦੀਆਂ ਸੀ। ਭੁੱਖ ਅਤੇ ਪਿਆਸ ਨੂੰ ਵੀ ਇਹ ਕੰਟਰੋਲ ਕਰ ਕਰਕੇ ਰੱਖ ਰਿਹਾ ਸੀ ਤਾਂ ਕਿ ਕਿਤੇ ਉਹ ਸਾਰਾ ਖਾਣਾ ਇੱਕਦਮ ਹੀ ਨਾ ਖਾ ਜਾਵੇ ਤੇ ਬਾਅਦ ਦੇ ਵਿੱਚ ਖਾਣੇ ਦੀ ਕਮੀ ਦੇ ਕਾਰਨ ਉਹਦੀ ਮੌਤ ਹੋ ਜਾਵੇ। ਰਾਤ ਨੂੰ ਠੰਡ ਵੱਧ ਜਾਂਦੀ ਸੀ ਤੇ ਦਿਨ ਦੇ ਵਿੱਚ ਸੂਰਜ ਦੀ ਰੋਸ਼ਨੀ ਚੁੱਭਦੀ ਸੀ। ਇਸ ਤਰ੍ਹਾਂ ਹੀ ਤੀਸਰਾ ਦਿਨ ਆ ਜਾਂਦਾ ਹੈ ਤੇ ਤੀਸਰੇ ਤੋਂ ਬਾਅਦ ਚੌਥਾ ਦਿਨ ਆ ਜਾਂਦਾ ਹੈ। ਚੌਥੇ ਦਿਨ ਆਉਂਦੇ ਆਉਂਦੇ ਨੇਥਨ ਦੇ ਕੋਲ ਭੋਜਨ ਤੇ ਪਾਣੀ ਦੀ ਘਾਟ ਹੋਣੀ ਸ਼ੁਰੂ ਹੋ ਗਈ। ਪੰਜਵੇਂ ਦਿਨ ਤੱਕ ਨੇਥਨ ਦੇ ਕੋਲ ਸਾਰਾ ਖਾਣਾ ਖਤਮ ਹੋ ਚੁੱਕਿਆ ਸੀ, ਸਿਰਫ ਤੇ ਸਿਰਫ ਪਾਣੀ ਦੀਆਂ ਬੋਤਲਾਂ ਬਚੀਆਂ ਸਨ। ਨੇਥਨ ਪਾਣੀ ਦੀਆਂ ਛੋਟੀ-ਛੋਟੀਆਂ ਘੁੱਟਾਂ ਪੀਂਦਾ ਸੀ ਤਾਂ ਕਿ ਉਹ ਆਪਣੀ ਊਰਜਾ, ਐਨਰਜੀ ਬਣਾਈ ਰੱਖੇ। ਛੇਵਾਂ ਦਿਨ ਆਉਂਦੇ ਆਉਂਦੇ ਨੇਥਨ ਦੇ ਉੱਪਰ ਕਮਜ਼ੋਰੀ ਹਾਵੀ ਹੋਣੀ ਸ਼ੁਰੂ ਹੋ ਗਈ। ਠੰਡੀਆਂ ਹਵਾਵਾਂ, ਭੁੱਖ, ਪਿਆਸ ਦੇ ਵਿਚਕਾਰ ਉਹ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਰੱਖ ਰਿਹਾ ਸੀ ਤਾਂ ਕਿ ਉਸ ਦੀ ਮੈਂਟਲ ਹਾਲਤ ਸਟੇਬਲ ਰਹੇ ਤੇ ਉਹ ਪਾਣੀ ਦੇ ਵਿੱਚ ਡਿੱਗ ਕੇ ਆਪਣੀ ਜਾਨ ਨਾ ਦੇ ਦੇਵੇ। ਸੱਤਵਾਂ ਦਿਨ ਯਾਨੀ ਕਿ ਤੇਈ ਸਤੰਬਰ ਸੰਨ ਦੋ ਹਜ਼ਾਰ ਸੋਲਾਂ ਦੀ ਸਵੇਰ, ਸੂਰਜ ਹੌਲੀ-ਹੌਲੀ ਅਸਮਾਨ ਦੇ ਵਿੱਚ ਚੜ੍ਹ ਰਿਹਾ ਸੀ ਤੇ ਨੇਥਨ ਆਪਣੀ ਰਾਫਟ ਵਿੱਚ ਬੈਠਾ ਸੀ। ਚਾਰੇ ਪਾਸੇ ਜਿੱਧਰ ਨੂੰ ਉਹ ਦੇਖ ਰਿਹਾ ਸੀ ਪਾਣੀ ਹੀ ਪਾਣੀ ਸੀ ਤੇ ਸਮੁੰਦਰ ਦੀਆਂ ਠੰਡੀਆਂ ਹਵਾਵਾਂ ਸਨ। ਉਸ ਸਮੇਂ ਉਸ ਨੂੰ ਦੂਰ ਪਾਣੀ ਦੇ ਵਿੱਚ ਇੱਕ ਸ਼ਿਪ ਦਿਖਾਈ ਦਿੰਦਾ ਹੈ ਜਿਸ ਦਾ ਨਾਮ ਸੀ ਓਰੀਐਂਟ ਲੱਕੀ। ਪਹਿਲਾਂ ਤਾਂ ਨੇਥਨ ਨੂੰ ਲੱਗਿਆ ਕਿ ਇਹ ਉਸ ਦਾ ਵਹਿਮ ਹੈ, ਪਰ ਜਲਦੀ ਉਸ ਨੂੰ ਪਤਾ ਲੱਗਿਆ ਕਿ ਇਹ ਉਸ ਦਾ ਵਹਿਮ ਨਹੀਂ, ਸੱਚਮੁੱਚ ਇਹ ਸ਼ਿਪ ਹੈ। ਨੇਥਨ ਆਪਣੀ ਪੂਰੀ ਤਾਕਤ ਨੂੰ ਇਕੱਠਾ ਕਰਦਾ ਹੈ ਤੇ ਰਾਫਟ ਦੇ ਉੱਪਰ ਖੜਾ ਹੋ ਕੇ ਹੱਥ ਹਿਲਾਉਣ ਲੱਗ ਜਾਂਦਾ ਹੈ, ਜ਼ੋਰ-ਜ਼ੋਰ ਦੀ ਹੱਥ ਹਿਲਾਉਣ ਲੱਗ ਜਾਂਦਾ ਹੈ ਤਾਂ ਕਿ ਸ਼ਿਪ ਦਾ ਕਰੂ ਉਸ ਨੂੰ ਦੇਖ ਸਕੇ। ਕੁਦਰਤੀ ਇਸ ਜਹਾਜ਼ ਦੇ ਜਿਹੜੇ ਕਰੂ ਮੈਂਬਰ ਸਨ ਉਹਨਾਂ ਨੇ ਨੇਥਨ ਨੂੰ ਦੇਖ ਲਿਆ। ਇਹ ਜਹਾਜ਼ ਆਪਣੀ ਡਾਇਰੈਕਸ਼ਨ ਚੇਂਜ ਕਰਦਾ ਹੈ ਤੇ ਨੇਥਨ ਵੱਲ ਵਧਣਾ ਸ਼ੁਰੂ ਕਰ ਦਿੰਦਾ ਹੈ। ਉਸ ਸਮੇਂ ਤੱਕ ਨੇਥਨ ਦੀ ਰਾਫਟ ਤਕਰੀਬਨ ਪੂਰੀ ਤਰ੍ਹਾਂ ਦੇ ਨਾਲ ਟੁੱਟ ਚੁੱਕੀ ਸੀ। ਜਿਵੇਂ ਹੀ ਨੇਥਨ ਦੇ ਕੋਲ ਜਹਾਜ਼ ਆਉਂਦਾ ਹੈ, ਉਹ ਜਹਾਜ਼ ਦੇ ਉੱਪਰ ਚੜ੍ਹਦਾ ਹੈ ਤਾਂ ਰਾਫਟ ਇੱਕਦਮ ਹੀ ਪਾਣੀ ਦੇ ਵਿੱਚ ਸਮਾ ਜਾਂਦੀ। ਤੇਈ ਸਤੰਬਰ ਸੰਨ ਦੋ ਹਜ਼ਾਰ ਸੋਲਾਂ ਵਾਲੇ ਦਿਨ ਓਰੀਐਂਟ ਲੱਕੀ ਨਾਮ ਦਾ ਜਹਾਜ਼ ਨੇਥਨ ਨੂੰ ਸਮੁੰਦਰ ਦੇ ਵਿਚਕਾਰੋਂ ਰੈਸਕਿਊ ਕਰ ਲੈਂਦਾ ਹੈ। ਤੁਹਾਨੂੰ ਕੀ ਲੱਗਦਾ ਕਿ ਨੇਥਨ ਨੂੰ ਬਚਾ ਲਿਆ ਗਿਆ ਤੇ ਕਹਾਣੀ ਇੱਥੇ ਖਤਮ ਹੋ ਗਈ? ਬਿਲਕੁਲ ਵੀ ਨਹੀਂ। ਕਹਾਣੀ ਦਾ ਅਸਲੀ ਰਾਜ਼ ਤੇ ਅਸਲੀ ਟਵਿਸਟ ਤਾਂ ਇੱਥੋਂ ਹੀ ਸ਼ੁਰੂ ਹੁੰਦਾ ਹੈ। ਨੇਥਨ ਨੂੰ ਉਸ ਸ਼ਿਪ ਦੇ ਉੱਪਰ ਖਾਣਾ ਦਿੱਤਾ ਜਾਂਦਾ ਹੈ, ਕੱਪੜੇ ਦਿੱਤੇ ਜਾਂਦੇ ਨੇ, ਪਾਣੀ ਪੀਣ ਨੂੰ ਦਿੱਤਾ ਜਾਂਦਾ ਹੈ। ਨੇਥਨ ਲਗਾਤਾਰ ਕੰਬ ਰਿਹਾ ਸੀ, ਉਸ ਦੇ ਬੁੱਲ ਕੰਬ ਰਹੇ ਸੀ ਕਿਉਂਕਿ ਕਈ ਦਿਨਾਂ ਤੋਂ ਉਹ ਸਮੁੰਦਰ ਦੇ ਵਿਚਕਾਰ ਸਰਵਾਈਵ ਕਰ ਰਿਹਾ ਸੀ ਇਕੱਲਾ ਹੀ। ਕੁਝ ਦਿਨਾਂ ਬਾਅਦ ਨੇਥਨ ਨੂੰ ਸਿੱਧਾ ਪੁਲਿਸ ਸਟੇਸ਼ਨ ਦੇ ਵਿੱਚ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਹੈ। ਉੱਥੇ ਪੁਲਿਸ ਦੇ ਵੱਡੇ ਅਧਿਕਾਰੀ ਨੇਥਨ ਨੂੰ ਪੁੱਛਦੇ ਨੇ ਕਿ ਆਖਰਕਾਰ ਉਸ ਦਿਨ ਹੋਇਆ ਕੀ ਸੀ, ਉਹ ਕਿੱਥੇ ਗਿਆ ਸੀ, ਕਿਸ ਦੇ ਨਾਲ ਗਿਆ ਸੀ ਤੇ ਉਸ ਦੀ ਮਾਂ ਅਚਾਨਕ ਕਿੱਥੇ ਗਾਇਬ ਹੋ ਗਈ। ਨੇਥਨ ਨੇ ਉਹ ਸਾਰੀ ਕਹਾਣੀ ਦੁਹਰਾਈ ਜਿਹੜੀ ਉਹ ਲਗਾਤਾਰ ਸਾਰਿਆਂ ਨੂੰ ਕਹਿ ਰਿਹਾ ਸੀ ਕਿ ਉਹ ਆਪਣੀ ਮਾਂ ਦੇ ਨਾਲ ਮੱਛੀ ਫੜਨ ਦੇ ਲਈ ਗਿਆ ਸੀ, ਅਚਾਨਕ ਤੂਫਾਨ ਆਉਂਦਾ ਹੈ ਤੇ ਉਸ ਦੀ ਮਾਂ ਸਮੁੰਦਰ ਦੇ ਵਿੱਚ ਡੁੱਬ ਜਾਂਦੀ। ਪਰ ਜਿਵੇਂ ਜਿਵੇਂ ਡੂੰਘਾਈ ਦੇ ਵਿੱਚ ਜਾ ਕੇ ਨੇਥਨ ਤੋਂ ਪੁੱਛਗਿੱਛ ਕੀਤੀ ਗਈ ਤਾਂ ਉਸ ਦੇ ਜਵਾਬ ਬਦਲਣ ਲੱਗ ਗਏ। ਸਭ ਤੋਂ ਅਜੀਬ ਗੱਲ ਤਾਂ ਇਹ ਸੀ ਕਿ ਜਿਹੜੇ ਸ਼ਿਪ ਨੇ ਨੇਥਨ ਨੂੰ ਬਚਾਇਆ ਸੀਗਾ, ਯਾਨੀ ਕਿ ਨੇਥਨ ਨੂੰ ਰੈਸਕਿਊ ਕੀਤਾ ਸੀ ਸਮੁੰਦਰ ਦੇ ਵਿੱਚ, ਉਦੋਂ ਨੇਥਨ ਇੱਕ ਰਾਫਟ ਦੇ ਉੱਪਰ ਸਵਾਰ ਸੀ, ਪਰ ਜਿਵੇਂ ਹੀ ਨੇਥਨ ਨੂੰ ਸ਼ਿਪ ਦੇ ਉੱਪਰ ਚੜਾਇਆ ਗਿਆ, ਉਹ ਰਾਫਟ ਸਮੁੰਦਰ ਦੇ ਵਿੱਚ ਗਾਇਬ ਹੋ ਗਈ। ਮਤਲਬ ਕਿ ਸੱਤ ਦਿਨਾਂ ਤੱਕ ਇਹ ਰਾਫਟ ਨੂੰ ਕੁਝ ਨਹੀਂ ਹੋਇਆ, ਉਹ ਸਮੁੰਦਰ ਦੇ ਵਿੱਚ ਭਿਆਨਕ ਲਹਿਰਾਂ ਦੇ ਵਿੱਚ ਦੀ ਗੁਜ਼ਰੀ, ਸਭ ਕੁਝ ਉਹਨੇ ਦੇਖਿਆ, ਪਰ ਜਿਵੇਂ ਹੀ ਨੇਥਨ ਸ਼ਿਪ ਦੇ ਉੱਪਰ ਚੜ੍ਹਦਾ ਹੈ, ਇਹ ਰਾਫਟ ਸਮੁੰਦਰ ਦੇ ਵਿੱਚ ਗਾਇਬ ਹੋ ਜਾਂਦੀ ਹੈ, ਤਬਾਹ ਹੋ ਜਾਂਦੀ। ਪੁਲਿਸ ਨੂੰ ਇਹ ਚੀਜ਼ ਦੇ ਉੱਪਰ ਵੀ ਸ਼ੱਕ ਹੋ ਗਿਆ। ਪੁਲਿਸ ਨੇ ਅੰਦਾਜ਼ਾ ਲਗਾਇਆ ਕਿ ਜਿਵੇਂ ਹੀ ਰੈਸਕਿਊ ਸ਼ਿਪ ਨੇਥਨ ਦੇ ਕੋਲੇ ਗਿਆ ਤਾਂ ਨੇਥਨ ਨੇ ਹੌਲੀ ਦੇਣੇ ਚਾਕੂ ਦੇ ਨਾਲ ਆਪਣੀ ਰਾਫਟ ਦੇ ਵਿੱਚ ਗਲੀਆਂ ਕਰ ਦਿੱਤੀਆਂ ਤਾਂ ਕਿ ਸਾਰੇ ਸਬੂਤ ਮਿਟ ਜਾਣ, ਉਹਦੇ ਸ਼ਿਪ ਦੇ ਉੱਪਰ ਚੜ੍ਹਨ ਸਾਰ ਹੀ ਇਹ ਰਾਫਟ ਡੁੱਬ ਜਾਵੇ, ਕਿਉਂਕਿ ਪਿਛਲੇ ਸੱਤ ਦਿਨਾਂ ਤੋਂ ਇਹ ਰਾਫਟ ਨੇਥਨ ਨੂੰ ਲੈ ਕੇ ਸਮੁੰਦਰ ਦੇ ਵਿੱਚ ਤੈਰ ਰਹੀ ਸੀ। ਜਿਵੇਂ ਹੀ ਨੇਥਨ ਸ਼ਿਪ ਦੇ ਉੱਪਰ ਚੜ੍ਹਦਾ ਹੈ, ਇਹ ਰਾਫਟ ਮਿੰਟਾਂ ਸਕਿੰਟਾਂ ਦੇ ਵਿੱਚ ਡੁੱਬ ਜਾਂਦੀ। ਇੱਥੋਂ ਸਾਫ਼ ਦਿਖਾਈ ਦੇ ਰਿਹਾ ਸੀ ਕਿ ਦਾਲ ਦੇ ਵਿੱਚ ਕੁਝ ਕਾਲਾ ਨਹੀਂ, ਸਾਰੀ ਦਾਲ ਹੀ ਕਾਲੀ ਹੈ। ਇਸ ਤੋਂ ਅਗਲੀ ਗੱਲ, ਜਦੋਂ ਡਾਕਟਰਾਂ ਨੇ ਨੇਥਨ ਦੀ ਚੰਗੀ ਤਰ੍ਹਾਂ ਦੇ ਨਾਲ ਜਾਂਚ ਕੀਤੀ ਗਈ ਤਾਂ ਉਹਨਾਂ ਨੂੰ ਨੇਥਨ ਦੀ ਬਾਡੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਭੁੱਖ ਪਿਆਸ ਵਰਗੀ ਕਮੀ ਮਹਿਸੂਸ ਨਹੀਂ ਹੋਈ ਤੇ ਸੱਤ ਦਿਨ ਤੱਕ ਲਗਾਤਾਰ ਸਮੁੰਦਰ ਦੇ ਵਿੱਚ ਤੈਰਨ ਵਰਗਾ ਕੋਈ ਵੀ ਨਿਸ਼ਾਨ ਉਹਨਾਂ ਨੂੰ ਨੇਥਨ ਦੀ ਬਾਡੀ ਤੋਂ ਨਹੀਂ ਮਿਲਿਆ। ਨੇਥਨ ਓਨਾ ਕਮਜ਼ੋਰ ਬਿਲਕੁਲ ਨਹੀਂ ਸੀ ਜਿੰਨਾ ਉਸ ਨੂੰ ਹੋਣਾ ਚਾਹੀਦਾ ਸੀ। ਨੇਥਨ ਦੀਆਂ ਮਾਸਪੇਸ਼ੀਆਂ ਦੇ ਵਿੱਚ ਕਮਜ਼ੋਰੀ ਨਹੀਂ ਸੀ। ਨੇਥਨ ਦੇ ਚਿਹਰੇ ਦੇ ਉੱਪਰ ਬਿਲਕੁਲ ਵੀ ਥਕਾਵਟ ਨਹੀਂ ਸੀ। ਨੇਥਨ ਦੀ ਬਾਡੀ ਸਿਰਫ ਇਦਾਂ ਦੀ ਸੀ ਜਿਵੇਂ ਪਿਛਲੇ ਦੋ ਦਿਨਾਂ ਤੋਂ ਉਸਨੇ ਕੁਝ ਕੁ ਖਾਣਾ ਘੱਟ ਖਾਧਾ ਹੈ, ਪਰ ਕਮਜ਼ੋਰੀ ਦਾ ਤਾਂ ਬਿਲਕੁਲ ਸਵਾਲ ਹੀ ਨਹੀਂ ਪੈਦਾ ਹੁੰਦਾ ਸੀ। ਨੇਥਨ ਬਿਲਕੁਲ ਤੰਦਰੁਸਤ ਸੀ। ਜਦੋਂ ਪੁਲਿਸ ਨੇ ਨੇਥਨ ਨੂੰ ਪੁੱਛਿਆ ਕਿ ਪਿਛਲੇ ਸੱਤ ਦਿਨਾਂ ਦੇ ਵਿੱਚ ਤੂੰ ਕੀ ਕੀ ਖਾਧਾ, ਤਾਂ ਨੇਥਨ ਨੇ ਦੱਸਿਆ ਕਿ ਥੋੜ੍ਹਾ ਜਿਹਾ ਡੱਬਾ ਬੰਦ ਮੇਰੇ ਕੋਲ ਖਾਣਾ ਸੀ ਤੇ ਪਾਣੀ ਦੀਆਂ ਬੋਤਲਾਂ ਸੀ, ਬਸ ਉਹੀ ਮੈਂ ਖਾਣਾ ਖਾਧਾ ਪੀਤਾ। ਪਰ ਮੈਡੀਕਲ ਚੈੱਕਅਪ ਇਹ ਗੱਲ ਕਹਿ ਰਿਹਾ ਸੀ ਕਿ ਨੇਥਨ ਦਾ ਸਰੀਰ ਪਿਛਲੇ ਸੱਤ ਦਿਨਾਂ ਦੇ ਵਿੱਚ ਇੰਨੇ ਥੋੜ੍ਹੇ ਜਿਹੇ ਖਾਣੇ ਦੇ ਉੱਪਰ ਸਰਵਾਈਵ ਕਰਨ ਵਾਲਾ ਬਿਲਕੁਲ ਵੀ ਨਹੀਂ ਦਿਸ ਰਿਹਾ। ਬਸ ਨੇਥਨ ਦੀ ਬੋਡੀ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਘੱਟ ਖਾਣਾ ਗਿਆ ਹੈ, ਇਸ ਤੋਂ ਇਲਾਵਾ ਨੇਥਨ ਤੰਦਰੁਸਤ ਹੈ। ਅਗਲੀ ਗੱਲ ਜਿਹੜੀ ਪੁਲਿਸ ਨੂੰ ਪਰੇਸ਼ਾਨ ਕਰ ਰਹੀ ਸੀ ਉਹ ਸੀ ਕਿ ਨੇਥਨ ਦੀ ਮਾਂ ਲਿੰਡਾ ਬਚਪਨ ਤੋਂ ਹੀ ਇੱਕ ਬਹੁਤ ਵਧੀਆ ਤੈਰਾਕ ਸੀ, ਸਵਿਮਰ ਸੀ, ਉਸ ਨੂੰ ਸਮੁੰਦਰ ਦਾ ਚੰਗਾ ਤਜਰਬਾ ਸੀ ਤੇ ਜਿਹੜੀ ਕਹਾਣੀ ਨੇਥਨ ਦੱਸ ਰਿਹਾ ਸੀ ਕਿ ਬੋਟ ਪਲਟਣ ਦੇ ਨਾਲ ਉਸ ਦੀ ਮਾਂ ਸਮੁੰਦਰ ਦੇ ਪਾਣੀ ਦੇ ਵਿੱਚ ਡੁੱਬ ਕੇ ਮਰ ਗਈ, ਉਹ ਇੱਥੇ ਸਹੀ ਨਹੀਂ ਲੱਗ ਰਹੀ ਸੀ, ਕਿਉਂਕਿ ਨੇਥਨ ਦੀ ਮਾਂ ਬਹੁਤ ਵਧੀਆ ਸਵਿਮਰ ਸੀ ਤੇ ਉਹ ਇੰਨੀ ਜਲਦੀ ਡੁੱਬ ਨਹੀਂ ਸਕਦੀ ਸੀ। ਇਨਵੈਸਟੀਗੇਸ਼ਨ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਇੱਕ ਚੀਜ਼ ਨੇ ਹੋਰ ਹੈਰਾਨ ਕੀਤਾ ਕਿ ਨੇਥਨ ਦੀ ਰਾਫਟ ਜਿਹੜੀ ਜਗ੍ਹਾ ਤੋਂ ਮਿਲੀ ਸੀ ਉਹ ਐਕਚੁਅਲ ਪ੍ਰੋਪਰ ਜਗ੍ਹਾ ਨਹੀਂ ਸੀ। ਨੇਥਨ ਦਾ ਜਿੱਥੇ ਜਹਾਜ਼ ਡੁੱਬਿਆ ਸੀ, ਜਿੱਥੇ ਉਹ ਕਹਿ ਰਿਹਾ ਸੀ, ਉੱਥੋਂ ਇਹ ਰਾਫਟ ਬਹੁਤ ਜ਼ਿਆਦਾ ਦੂਰ ਸੀ। ਇਸ ਚੀਜ਼ ਦਾ ਕੋਈ ਐਂਗਲ ਨਹੀਂ ਬਣ ਰਿਹਾ ਸੀ, ਨਾ ਹੀ ਇੰਨੀਆਂ ਤੇਜ਼ ਹਵਾਵਾਂ ਉਸ ਡਾਇਰੈਕਸ਼ਨ ਤੋਂ ਇੱਧਰ ਨੂੰ ਚੱਲੀਆਂ ਸੀ ਕਿ ਰਾਫਟ ਆਪਣੇ ਆਪ ਉੱਥੋਂ ਇੱਧਰ ਆ ਗਈ, ਮਤਲਬ ਕਿ ਬੋਟ ਡੁੱਬਣ ਵਾਲੀ ਜਗ੍ਹਾ ਤੋਂ ਇੱਥੇ ਪਹੁੰਚ ਗਈ। ਇਹ ਅੰਦਾਜ਼ਾ ਲਗਾਇਆ ਗਿਆ ਕਿ ਨੇਥਨ ਜਿਹੜੀਆਂ ਸਾਰੀਆਂ ਗੱਲਾਂ ਦੱਸ ਰਿਹਾ ਹੈ ਇਹ ਇੱਕ ਬਣੀ ਬਣਾਈ ਕਹਾਣੀ ਹੈ। ਕਈ ਰਿਸਰਚਰਾਂ ਨੇ ਤਾਂ ਇਹ ਵੀ ਦਾਅਵਾ ਕੀਤਾ ਕਿ ਨੇਥਨ ਨੇ ਪਿਛਲੇ ਛੇ ਦਿਨ ਕਿਸੇ ਹੋਰ ਜਗ੍ਹਾ ਤੇ ਬਿਤਾਏ ਤੇ ਜਦੋਂ ਕੋਸਟ ਗਾਰਡ ਨੇਥਨ ਨੂੰ ਲਗਾਤਾਰ ਲੱਭ ਰਹੇ ਸੀ ਤਾਂ ਉਹ ਸੱਤਵੇਂ ਦਿਨ ਅਚਾਨਕ ਰਾਫਟ ਲੈ ਕੇ ਸਮੁੰਦਰ ਦੇ ਵਿਚਕਾਰ ਪਹੁੰਚ ਗਿਆ ਤੇ ਉਸ ਤੋਂ ਬਾਅਦ ਉਸਨੇ ਰੈਡੀਮੇਡ ਜਿਹੜੀ ਉਹਦੇ ਕੋਲ ਕਹਾਣੀ ਬਣੀ ਪਈ ਸੀ ਉਹ ਲੋਕਾਂ ਦੇ ਸਾਹਮਣੇ ਰੱਖ ਦਿੱਤੀ। ਨੇਥਨ ਪੁੱਛਗਿੱਛ ਦੇ ਦੌਰਾਨ ਵੀ ਆਪਣੇ ਜਵਾਬ ਬਦਲ ਰਿਹਾ ਸੀ। ਨੇਥਨ ਦੇ ਆਪਣੇ ਬਿਆਨ ਹੀ ਆਪਸ ਦੇ ਵਿੱਚ ਮੈਚ ਨਹੀਂ ਕਰ ਰਹੇ ਸਨ। ਕਦੇ ਉਹ ਕਹਿੰਦਾ ਉਹ ਪਾਣੀ ਦੇ ਵਿੱਚ ਤੈਰਦਾ ਰਿਹਾ, ਕਦੇ ਉਹ ਕਹਿੰਦਾ ਮੈਂ ਬੋਟ ਦੇ ਉੱਪਰ ਚੜ੍ਹ ਗਿਆ ਸੀ, ਕਦੇ ਉਹ ਕਹਿੰਦਾ ਮੈਂ ਰਾਫਟ ਨੂੰ ਫੜ ਕੇ ਬੈਠਾ ਰਿਹਾ, ਕਦੇ ਉਹ ਕਹਿੰਦਾ ਮਾਂ ਅਚਾਨਕ ਗਾਇਬ ਹੋ ਗਈ, ਕਦੇ ਉਹ ਕਹਿੰਦਾ ਮੇਰੀਆਂ ਅੱਖਾਂ ਦੇ ਸਾਹਮਣੇ ਉਹ ਡੁੱਬਦੀ ਰਹੀ। ਪਰ ਪੁਲਿਸ ਨੂੰ ਇਹ ਯਕੀਨ ਹੋ ਗਿਆ ਸੀ ਕਿ ਨੇਥਨ ਨੇ ਆਪਣੀ ਮਾਂ ਨੂੰ ਮਾਰ ਕੇ ਸਮੁੰਦਰ ਦੇ ਵਿੱਚ ਸੁੱਟ ਦਿੱਤਾ ਹੈ ਤੇ ਉਸ ਤੋਂ ਬਾਅਦ ਇਹਨੇ ਇਹ ਕਹਾਣੀ ਬਣਾਈ ਹੈ। ਅੰਤ ਦੇ ਵਿੱਚ ਨੇਥਨ ਆਪਣੇ ਬਿਆਨਾਂ ਨੂੰ ਪ੍ਰੂਵ ਨਹੀਂ ਕਰ ਸਕਿਆ, ਸਾਬਤ ਨਹੀਂ ਕਰ ਸਕਿਆ ਤੇ ਕਈ ਸਬੂਤ ਨੇਥਨ ਦੇ ਖਿਲਾਫ ਵੀ ਮਿਲੇ, ਜਿਸ ਕਾਰਨ ਅਦਾਲਤ ਨੇ ਨੇਥਨ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ। ਉਹ ਜੇਲ੍ਹ ਦੇ ਵਿੱਚ ਆਪਣੀ ਬਾਕੀ ਦੀ ਜ਼ਿੰਦਗੀ ਬਿਤਾਉਣ ਲੱਗਿਆ। ਪਰ ਕਹਾਣੀ ਇੱਥੇ ਵੀ ਖਤਮ ਨਹੀਂ ਹੁੰਦੀ। ਕਹਾਣੀ ਦੇ ਵਿੱਚ ਇੱਕ ਹੋਰ ਟਵਿਸਟ ਆਉਂਦਾ ਹੈ। ਪੰਦਰਾਂ ਜੂਨ ਦੋ ਹਜ਼ਾਰ ਤੇਈ ਨੂੰ ਜੇਲ੍ਹ ਦੇ ਵਿੱਚ ਰਹਿੰਦੇ ਹੋਏ ਨੇਥਨ ਨੇ ਬੂਟ ਤੇ ਤਸਮਿਆਂ ਜਾਂ ਕਹੀਏ ਫੀਤਿਆਂ ਦੇ ਨਾਲ ਆਪਣੇ ਆਪ ਨੂੰ ਫਾਹਾ ਦੇ ਕੇ ਮਾਰ ਲਿਆ। ਹੁਣ ਇੱਕ ਆਖਰੀ ਸਵਾਲ ਬਚ ਜਾਂਦਾ ਹੈ ਕਿ ਵਾਕਈ ਨੇਥਨ ਉਹ ਸੀ ਜਿਹੜਾ ਉਹ ਦੱਸ ਰਿਹਾ ਸੀ, ਕਿ ਸੱਚਮੁੱਚ ਨੇਥਨ ਸੱਤ ਦਿਨ ਸਮੁੰਦਰ ਦੇ ਵਿੱਚ ਫਸਿਆ ਰਿਹਾ ਸੀ, ਜਾਂ ਫਿਰ ਉਸਨੇ ਆਪਣੀ ਮਾਂ ਨੂੰ ਚਾਕੂ ਮਾਰ ਕੇ ਇਹ ਇੱਕ ਕਹਾਣੀ ਬਣਾ ਦਿੱਤੀ? ਸਭ ਤੋਂ ਵੱਡਾ ਰਾਜ ਕਿ ਨੇਥਨ ਨੇ ਆਪਣੇ ਆਪ ਨੂੰ ਜੇਲ੍ਹ ਦੇ ਵਿੱਚ ਕਿਉਂ ਮਾਰ ਲਿਆ? ਕੀ ਉਸ ਨੂੰ ਪਛਤਾਵਾ ਹੋ ਰਿਹਾ ਸੀ ਕਿ ਆਪਣੀ ਮਾਂ ਨੂੰ ਉਹਨੇ ਮਾਰ ਦਿੱਤਾ ਹੈ, ਜਾਂ ਫਿਰ ਨੇਥਨ ਬੇਕਸੂਰ ਸੀ ਤੇ ਇਹ ਸਜ਼ਾ ਉਸ ਤੋਂ ਸਹਿ ਨਹੀਂ ਹੋਈ? ਸੱਚ ਕੁਝ ਵੀ ਹੋਏ, ਨੇਥਨ ਦੇ ਨਾਲ ਹੀ ਇਹ ਸੱਚ ਦੇ ਉੱਪਰ ਹਮੇਸ਼ਾ ਦੇ ਲਈ ਪਰਦਾ ਪੈ ਗਿਆ। ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਨਾ ਹੀ ਇਸ ਦਾ ਕੋਈ ਅਗਲਾ ਹਿੱਸਾ ਬਚਦਾ ਹੈ ਤੇ ਨਾ ਹੀ ਕੋਈ ਪਿਛਲਾ ਹਿੱਸਾ ਬਚਦਾ ਹੈ। ਬਸ ਇੱਕ ਰਾਜ ਸੀ ਜਿਹੜਾ ਸਮੁੰਦਰ ਦੀਆਂ ਲਹਿਰਾਂ ਦੇ ਵਿਚਕਾਰ ਹੀ ਕਿਤੇ ਡੁੱਬ ਗਿਆ ਤੇ ਗਾਇਬ ਹੋ ਗਿਆ। ਸੋ ਇਹ ਸੀ ਜੀ ਨੇਥਨ ਤੇ ਉਸ ਦੀ ਮਾਂ ਲਿੰਡਾ ਦੇ ਨਾਲ ਜੁੜੀ ਹੋਈ ਇੱਕ ਸੱਚੀ ਘਟਨਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।